ਅੰਕਲ, ਆਟੋ ਥੋੜਾ ਤੇਜ਼ ਚਲਾਓ ਨਾ, ਮੈਂ ਲੇਟ ਹੋ ਰਹੀ ਹਾਂ। ਅੰਕਲ, ਥੋੜਾ ਹੋਰ ਤੇਜ਼ ਚਲਾਓ, ਮੈਂ ਲੇਟ ਹੋ ਰਹੀ ਹਾਂ। ਅੰਕਲ, ਆਟੋ ਥੋੜਾ ਹੋਰ ਤੇਜ਼ ਚਲਾਓ, ਮੈਨੂੰ ਮੇਰੇ ਫਰੈਂਡਸ ਦੇ ਫੋਨ ਆ ਰਹੇ ਆ।
ਹਾਂਜੀ ਭਾਜੀ।
ਅੰਕਲ ਜੀ, ਮੈਂ ਤੁਹਾਨੂੰ ਕਹਿ ਰਹੀ ਹਾਂ ਆਟੋ ਤੇਜ਼ ਚਲਾਓ, ਤੁਸੀਂ ਆਟੋ ਰੋਕ ਹੀ ਲਿਆ।
ਮੈਡਮ, ਤੁਸੀਂ ਛੇਤੀ ਜਾਣਾ ਨਾ?
ਹਾਂਜੀ।
ਆਟੋ ਚੱਕ ਕੇ ਕਾਰ 'ਚ ਰੱਖੀਏ, ਛੇਤੀ ਜਾਵਾਂਗੇ।
ਹੈ? ਹਲੋ, ਚਾਹ ਪੀਓ। ਅੱਛਾ, ਮੇਰੀ ਗੱਲ ਸੁਣੋ।
ਓ ਯਾਰ, ਮੇਰਾ ਮੂੰਹ ਸਾੜ ਦੇਣ ਲੱਗੀ, ਗਰਮ ਗਰਮ ਚਾਹ ਵਾ। ਕੀ ਹੋਇਆ?
ਮੈਂ ਤੁਹਾਨੂੰ ਕਹਿੰਦੀ ਆ, ਰਾਤੀ ਗਵਾਂਢੀਆਂ ਦੇ ਘਰੇ ਬੜੀ ਲੜਾਈ ਹੁੰਦੀ ਸੀ। ਤੁਸੀਂ ਦੇਖ ਕੇ ਤਾਂ ਉਹ ਇੱਕ ਵਾਰੀ ਚੱਕਰ ਤੇ ਲਾ ਕੇ ਉਹ ਗੱਲ ਕੀ ਹੋਈ। ਹਫਤਾ ਹੋ ਗਿਆ, ਰੋਜ਼ ਲੜਾਈ ਹੁੰਦੀ, ਰੋਜ਼ ਲੜਾਈ ਹੁੰਦੀ। ਇੰਨੀਆਂ ਉੱਚੀ ਉੱਚੀ ਆਵਾਜ਼ਾਂ ਆਉਂਦੀਆਂ, ਤੁਸੀਂ ਤਾਂ ਆਪ ਸੋ ਜਾਂਦੇ ਆ, ਤੁਹਾਨੂੰ ਤਾਂ ਕੁਝ ਪਤਾ ਨਹੀਂ ਲੱਗਦਾ। ਜਾ ਕੇ ਦੇਖ ਕੇ ਆਓ, ਇੱਕ ਵਾਰੀ ਚੱਕਰ ਲਾ ਕੇ ਆਓ। ਸੌਂਦੇ ਨਹੀਂ, ਚੱਕਰ ਲਾ ਕੇ ਆਓ, ਦੇਖ ਕੇ ਆਓ ਕੀ ਗੱਲ ਹੋਈ ਉਹਨਾਂ ਦੇ ਘਰੇ।
ਮੈਂ ਕਿਹਾ ਤੇ ਲੜਾਈ ਹੋਰ ਵੱਧ ਜਾਣੀ ਹੈ।
ਕਿਉਂ? ਤੁਹਾਡੇ ਜਾਣ ਨਾਲ ਲੜਾਈ ਕਿਉਂ ਵਧ ਜਾਣੀ?
ਮੇਰੇ ਚੱਕਰਾਂ ਕਰਕੇ ਤਾਂ ਉਹਨਾਂ ਘਰ ਲੜਾਈ ਚੱਲਦੀ ਹੈ।